ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਹਾਸਰਸ ਕਲਾਕਾਰ ਅਸ਼ੋਕ ਧੀਮਾਨ। ਤੁਸੀਂ ਅਕਸਰ ਮੈਨੂੰ ਕਾਮੇਡੀ ਮੂਵੀਜ਼ ਦੇ ਵਿੱਚ ਔਰ ਕਾਮੇਡੀ ਹਾਸਰਸ ਝਲਕੀਆਂ 'ਚ ਦੇਖਦੇ ਰਹਿੰਦੇ ਹੋ। ਅੱਜ ਮੇਰਾ ਬਹੁਤ ਹੀ ਪਿਆਰਾ ਦੋਸਤ ਗੋਬਿੰਦ ਰਾਏ ਜੀ, ਜੀਆਰਡੀ ਪ੍ਰੋਡਕਸ਼ਨ ਦੇ ਮਾਲਕ, ਜਿਹੜੇ ਕਿ ਤੁਹਾਨੂੰ ਅਕਸਰ ਆਪਣੀਆਂ ਬਹੁਤ ਵਧੀਆ ਵਧੀਆ ਫਿਲਮਾਂ ਦੇ ਨਾਲ ਸਮਾਜਿਕ ਸੰਦੇਸ਼ ਦਿੰਦੇ ਹੋਏ ਨਜ਼ਰ ਆਉਂਦੇ ਨੇ, ਮੇਰੇ ਕੋਲ ਆਏ। ਬੜੇ ਪਿਆਰੇ ਦੋਸਤ ਨੇ ਮੇਰੇ, ਔਰ ਆਉਣ ਵਾਲੀ ਜਿਹੜੀ ਵੀ ਇਹਨਾਂ ਦੀ ਨਵੀਂ ਪ੍ਰੋਡਕਸ਼ਨ ਆ, ਉਹਦੇ 'ਚ ਤ- ਅਸੀਂ ਇਕੱਠੇ ਹੀ ਤੁਹਾਡੇ ਸਾਹਮਣੇ ਨਜ਼ਰ ਆਵਾਂਗੇ। ਕੋਈ ਨਾ ਕੋਈ ਸਮਾਜਿਕ ਵਧੀਆ ਮੈਸੇਜ ਲੈ ਕੇ ਤੁਹਾਡੀਆਂ ਦੁਆਵਾਂ ਦੇ ਨਾਲ ਅਸੀਂ ਇਹ ਚੀਜ਼, ਇਹ ਸੇਵਾ ਨਿਭਾਉਂਦੇ ਰਵਾਂਗੇ। ਤੇ ਮੈਂ ਆਪਣੇ ਵੀਰ ਗੋਬਿੰਦ ਰਾਏ ਜੀ ਨੂੰ ਕਹਾਂਗਾ ਕਿ ਤੁਸੀਂ ਆਪਣਾ ਕੋਈ ਸੰਦੇਸ਼ ਸਮਾਜਿਕ ਤੌਰ ਤੇ ਦੇ ਦਿੱਤਾ ਜਾਵੇ ਤੁਹਾਡੇ।
ਅ, ਦਰਸ਼ਕੋ ਸਤਿ ਸ਼੍ਰੀ ਅਕਾਲ। ਜਿੰਨੇ ਵੀ ਮੇਰੇ ਪਿਆਰੇ ਮਿੱਤਰ ਸਾਨੂੰ ਦੇਖ ਰਹੇ ਆ, ਸੋ ਬੜੇ ਪੁਰਾਣੇ ਮਿੱਤਰ ਆ ਅਸ਼ੋਕ ਧੀਮਾਨ ਜੀ ਔਰ ਮੈਂ, ਦੂਰਦਰਸ਼ਨ ਦੇ ਅਸੀਂ ਪੁਰਾਣੇ ਆਰਟਿਸਟ ਆ। ਦੂਰਦਰਸ਼ਨ 'ਚ ਪਹਿਲਾਂ ਵੀ ਇਕੱਠੇ ਕੰਮ ਕਰਦੇ ਰਹੇ ਆ। ਸੋ ਜਿਵੇਂ ਕਿ ਤੁਸੀਂ ਸਾਡੀਆਂ ਫਿਲਮਾਂ ਦੇਖਦੇ ਹੋ ਅਕਸਰ ਔਰ ਪਿਆਰ ਬਹੁਤ ਦਿੰਦੇ ਹੋ, ਸਮਾਜਿਕ ਫਿਲਮਾਂ ਹੁੰਦੀਆਂ। ਅਗਲੀ ਫਿਲਮ ਦਾ ਜਿਹੜਾ ਕਨਸੈਪਟ ਆ ਬਹੁਤ ਹੀ ਵਧੀਆ ਹੋਊਗਾ ਔਰ ਤੁਹਾਨੂੰ ਮੈਨੂੰ ਉਮੀਦ ਹੈ ਕਿ ਬਹੁਤ ਜ਼ਿਆਦਾ ਪਸੰਦ ਆਊਗਾ, ਔਰ ਉਹਦੇ ਵਿੱਚ ਅਸ਼ੋਕ ਧੀਮਾਨ ਜੀ ਦਾ ਬਹੁਤ ਵਧੀਆ ਅਹਿਮ ਰੋਲ ਹੋਊਗਾ। ਜਿਹੜਾ ਤੁਸੀਂ ਅਕਸਰ ਇਹਨਾਂ ਨੂੰ ਪਿਆਰ ਦਿੰਦੇ ਹੋ, ਉਸੇ ਟਾਈਪ ਦਾ ਹੀ ਬਹੁਤ ਵਧੀਆ ਕਿਰਦਾਰ ਜਿਹੜਾ ਆ ਅਸੀਂ ਉਹ ਆਉਣ ਵਾਲੀ ਫਿਲਮ ਵਿੱਚ ਵੀ ਦੇਖਣ ਨੂੰ ਤੁਹਾਨੂੰ ਮਿਲੂਗਾ। ਸੋ ਅਸੀਂ ਇਕੱਠਿਆਂ ਕਾਫੀ ਦੇਰ ਬਾਅਦ ਹੀ ਆਪਾਂ ਕੰਮ ਕਰ ਰਹੇ ਹਾਂ।
ਬਹੁਤ ਬਹੁਤ ਦੇਰ ਅਸੀਂ ਬਹੁਤ ਇਕੱਠਾ ਇਕੱਠਿਆਂ ਨੇ ਬਹੁਤ ਜ਼ਿਆਦਾ ਕੰਮ ਕੀਤਾ ਹੋਇਆ, ਪਰ ਹੁਣ ਤੁਹਾਡੇ ਸਾਹਮਣੇ ਅਸੀਂ ਇਕੱਠੇ ਆਵਾਂਗੇ।
ਤੇ ਕਾਫੀ ਸਾਲਾਂ ਬਾਅਦ।
ਤੁਹਾਡੀਆਂ ਬੈਸਟ ਵਿਸ਼ਿਜ਼ ਦੇ ਨਾਲ ਬਹੁਤ ਬਹੁਤ ਧੰਨਵਾਦ। Thank you.
ਸ਼ੁਕਰੀਆ ਜੀ, ਸ਼ੁਕਰੀਆ ਜੀ, thank you.
Okay.